ਤੁਸੀਂ ਐਂ ਕਰੋ, ਪਿਛਲੇ ਪੰਜਾਹ ਸਾਲ ਦਾ ਆਪਾਂ ਰਿਕਾਰਡ ਕੱਢ ਲਈਏ। ਪਿਛਲੇ ਪੰਜਾਹ ਸਾਲਾਂ ਵਿੱਚ ਬਾਈ ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਪੰਦਰਾਂ ਸਾਲ, ਬਾਰਾਂ ਪੰਦਰਾਂ ਸਾਲ ਸੈਂਟਰ ਦਾ ਰਾਜ ਰਿਹਾ, ਬਾਕੀ ਸਮਾਂ ਕਾਂਗਰਸ ਦਾ। ਜੋ ਕੁਝ ਵੀ ਬਣਿਆ ਹੈ, ਜੇ ਘਰੇ ਕਾਗਜ਼ ਪੈਨਸਲ ਲੈ ਕੇ ਵੀ ਲਿਖਣ ਲੱਗ ਜਾਓਗੇ, ਤੁਸੀਂ ਦੇਖੋਗੇ ਕਾਂਗਰਸ ਦੇ ਰਾਜ ਤੇ ਇੱਕ ਚੀਜ਼ ਵੀ ਨਹੀਂ ਹੈ। ਨਹੀਂ ਆ ਬਿਜਲੀ ਹੈ, ਬਿਜਲੀ ਤੋਂ ਬਗੈਰ ਕੁਝ ਨਹੀਂ ਹੁੰਦਾ ਦੁਨੀਆ 'ਚ। ਜਿੰਨੇ ਥਰਮਲ ਪਲਾਂਟ ਹੈ ਬਿਜਲੀ ਦੇ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ ਪੰਜਾਬ 'ਚ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਸਣੇ ਥੀਨ ਡੈਮ। ਆ ਤੁਹਾਡੀਆਂ ਸੜਕਾਂ ਦੇਖੋ, ਅੱਜ ਤੁਸੀਂ ਮੁਕੇਰੀਆਂ ਤੋਂ ਅੰਮ੍ਰਿਤਸਰ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਆ ਚਾਰ ਤੇ ਛੇ ਲੇਨ ਸੜਕਾਂ ਦਾ ਪੂਰੇ ਪੰਜਾਬ ਦਾ ਜਾਲ ਅਕਾਲੀ ਦਲ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ। Amritsar International Airport, Mohali International Airport, Bathinda Airport, ਆ ਜਲੰਧਰ ਵਾਲਾ ਵੀ ਏਅਰਪੋਰਟ ਬਾਦਲ ਸਾਹਿਬ ਨੇ ਮਨਜ਼ੂਰ ਕਰਾਇਆ। ਤੁਹਾਡੇ ਸ਼ਹਿਰ ਦੇਖ ਲਓ, ਮੈਨੂੰ ਯਾਦ ਹੈ ਜਦੋਂ ਅਸੀਂ ਸਰਕਾਰ ਸੀ, ਤਕਰੀਬਨ ਡੇਢ ਸੌ ਸ਼ਹਿਰ ਤੇ ਮੰਡੀਆਂ ਵਿੱਚ ਸੀਵਰੇਜ, ਵਾਟਰ ਸਪਲਾਈ ਸਾਰਾ ਕੰਮ ਅਸੀਂ ਕੰਮ ਮੁਕੰਮਲ ਕੀਤਾ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਦੱਸ ਦਿਓ, ਪੰਜ ਸਾਲ ਕੈਪਟਨ ਰਿਹਾ, ਦਸ ਸਾਲ ਆਹ ਚੀਜ਼ ਉਹਨੇ ਕੀਤੀ ਹੈ। ਆ ਕਿਸਾਨ ਵੀਰ ਹੈ ਬੈਠੇ ਹੈ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦੀ ਸਰਕਾਰਾਂ ਨੇ ਦਿੱਤਾ ਹੈ। ਜਿੰਨੀਆਂ ਨਹਿਰਾਂ ਕੱਸੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਅਕਾਲੀ ਦਲ ਨੇ ਬਣਾਈਆਂ। ਆ ਪਿੰਡਾਂ ਵਿੱਚ ਮੰਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਕੰਮ ਅਕਾਲੀ ਦਲ ਦਾ। ਪਹਿਲੇ ਟਰੈਕਟਰਾਂ ਦੇ ਟਿਊਬਵੈਲ, ਟਰੈਕਟਰਾਂ ਦੇ ਟੈਕਸ ਲੱਗਦਾ ਸੀ, ਉਹ ਮਾਫ ਕਰਨ ਵਾਲਾ ਅਕਾਲੀ ਦਲ। ਤੁਸੀਂ ਐਂ ਕਰੋ, ਪਿਛਲੇ ਪੰਜਾਹ ਸਾਲ ਦਾ ਆਪਾਂ ਰਿਕਾਰਡ ਕੱਢ ਲਈਏ। ਪਿਛਲੇ ਪੰਜਾਹ ਸਾਲਾਂ ਵਿੱਚ ਬਾਈ ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਪੰਦਰਾਂ ਸਾਲ, ਬਾਰਾਂ ਪੰਦਰਾਂ ਸਾਲ ਸੈਂਟਰ ਦਾ ਰਾਜ ਰਿਹਾ, ਬਾਕੀ ਸਮਾਂ ਕਾਂਗਰਸ ਦਾ। ਜੋ ਕੁਝ ਵੀ ਬਣਿਆ ਹੈ, ਜੇ ਘਰੇ ਕਾਗਜ਼ ਪੈਨਸਲ ਲੈ ਕੇ ਵੀ ਲਿਖਣ ਲੱਗ ਜਾਓਗੇ, ਤੁਸੀਂ ਦੇਖੋਗੇ ਕਾਂਗਰਸ ਦੇ ਰਾਜ ਤੇ ਇੱਕ ਚੀਜ਼ ਵੀ ਨਹੀਂ ਹੈ। ਨਹੀਂ ਆ ਬਿਜਲੀ ਹੈ, ਬਿਜਲੀ ਤੋਂ ਬਗੈਰ ਕੁਝ ਨਹੀਂ ਹੁੰਦਾ ਦੁਨੀਆ 'ਚ। ਜਿੰਨੇ ਥਰਮਲ ਪਲਾਂਟ ਹੈ ਬਿਜਲੀ ਦੇ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ ਪੰਜਾਬ 'ਚ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਸਣੇ ਥੀਨ ਡੈਮ।
ਆ ਤੁਹਾਡੀਆਂ ਸੜਕਾਂ ਦੇਖੋ। ਅੱਜ ਤੁਸੀਂ ਮੁਕੇਰੀਆਂ ਤੋਂ ਲੁਧਿ ਅੰਮ੍ਰਿਤਸਰ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਆ ਚਾਰ ਤੇ ਛੇ ਲੇਨ ਸੜਕਾਂ ਦਾ ਪੂਰੇ ਪੰਜਾਬ ਦਾ ਜਾਲ ਅਕਾਲੀ ਦਲ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ। Amritsar International Airport, Mohali International Airport, Bathinda Airport, ਆ ਜਲੰਧਰ ਵਾਲਾ ਵੀ ਏਅਰਪੋਰਟ ਬਾਦਲ ਸਾਹਿਬ ਨੇ ਮਨਜ਼ੂਰ ਕਰਾਇਆ। ਤੁਹਾਡੇ ਸ਼ਹਿਰ ਦੇਖ ਲਓ। ਮੈਨੂੰ ਯਾਦ ਹੈ ਜਦੋਂ ਅਸੀਂ ਸਰਕਾਰ ਸੀ, ਤਕਰੀਬਨ ਡੇਢ ਸੌ ਸ਼ਹਿਰ ਤੇ ਮੰਡੀਆਂ ਵਿੱਚ ਸੀਵਰੇਜ, ਵਾਟਰ ਸਪਲਾਈ ਸਾਰਾ ਕੰਮ ਅਸੀਂ ਕੰਮ ਮੁਕੰਮਲ ਕੀਤਾ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਦੱਸ ਦਿਓ, ਪੰਜ ਸਾਲ ਕੈਪਟਨ ਰਿਹਾ, ਦਸ ਸਾਲ, ਆਹ ਚੀਜ਼ ਉਹਨੇ ਕੀਤੀ ਹੈ। ਆ ਕਿਸਾਨ ਵੀਰ ਹੈ ਬੈਠੇ ਹੈ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦੀ ਸਰਕਾਰਾਂ ਨੇ ਦਿੱਤਾ ਹੈ। ਜਿੰਨੀਆਂ ਨਹਿਰਾਂ ਕੱਸੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਅਕਾਲੀ ਦਲ ਨੇ ਬਣਾਈਆਂ। ਆ ਪਿੰਡਾਂ ਵਿੱਚ ਮੰਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਕੰਮ ਅਕਾਲੀ ਦਲ ਦਾ। ਪਹਿਲੇ ਟਰੈਕਟਰਾਂ ਦੇ ਟਿਊਬਵੈਲ, ਟਰੈਕਟਰਾਂ ਦੇ ਟੈਕਸ ਲੱਗਦਾ ਸੀ, ਉਹ ਮਾਫ ਕਰਨ ਵਾਲਾ ਅਕਾਲੀ ਦਲ।